ਹਾਂਜੀ, ਹੁਣ ਜਿਹੜੀ ਕਿ ਇੱਕ ਆਪਾਂ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਹਾਂ, ਬਹੁਤ ਵੱਡੀ ਖਬਰ ਸਾਹਮਣੇ ਆ ਗਈ ਹੈ ਬਿਕਰਮ ਮਜੀਠੀਆ ਨੂੰ ਲੈ ਕੇ ਤੇ ਉਹਨਾਂ ਦੇ ਵਕੀਲ ਦੇ ਸਵਾਲ ਆ ਜਿਹੜੇ ਸੀਐਮ ਭਗਵੰਤ ਮਾਨ ਤੇ ਉੱਠਦੇ ਆ ਵੀ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਆ ਤੇ ਇਹ ਘੁੰਮਦੇ ਫਿਰਦੇ ਆ ਤਾਮਿਲਨਾਡੂ, ਪੰਜਾਬ ਦੀ ਗੱਲ ਕਰਨ ਵਾਲੇ ਹੁਣ ਕਿੱਥੇ ਗਏ ਆ? ਤੇ ਹੁਣ ਆਪਾਂ ਇੱਕ ਖਬਰ ਸੁਣਾ ਦਈਏ ਵੀ ਜਿਹੜੇ ਬਿਕਰਮ ਮਜੀਠੀਆ ਤੇ ਜਿੰਨੇ ਪਰਚੇ ਪਏ ਆ, ਸਾਰੇ ਝੂਠੇ ਆ। ਹਜ਼ਾਰ ਏਕੜ ਜ਼ਮੀਨ ਦੱਸਿਆ ਜਾਂਦਾ ਸੀ, ਤਾਂ ਉਹ ਵੀ ਕਿਤੋਂ ਬਰਾਮਦ ਨਹੀਂ ਹੋਈ। ਇਹਨਾਂ ਨੂੰ ਘੱਟੋ ਘੱਟ ਮਹੀਨੇ ਦੇ ਕਰੀਬ ਹੋ ਗਿਆ ਸਮਾਂ ਤੇ ਬਿਕਰਮ ਮਜੀਠੀਏ ਤੇ ਪਰਚੇ ਤੇ ਪਰਚਾ ਪਾਇਆ ਜਾਂਦਾ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ, ਚੈਨਲ ਤੇ ਬਣੇ ਰਹੋ, ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ, ਜੋ ਕਿ ਬਿਕਰਮ ਮਜੀਠੀਏ ਦੇ ਵਕੀਲ ਨੇ ਕਈ ਲੀਡਰ ਹੋਰ ਵੀ ਫਸਾ ਦਿੱਤੇ ਆਮ ਆਦਮੀ ਵਾਲੇ, ਤੇ ਜਿਹੜੇ ਕਿ ਕਈ ਸਵਾਲ ਕਾਂਗਰਸੀਆਂ ਲੀਡਰਾਂ ਤੇ ਵੀ ਉਠਾਏ ਆ। ਤੇ ਪਹਿਲਾਂ ਆਪਾਂ ਇੱਕ ਤੁਹਾਨੂੰ ਖਬਰ ਸੁਣਾ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਇੱਕ ਗੱਲ ਬੜੀ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਟੀਚਾ ਹੈ ਕਿ ਝੂਠੇ ਮੁਕੱਦਮੇ ਪਾ ਕੇ ਪੋਲੀਟੀਕਲ ਵਿਰੋਧੀਆਂ ਨੂੰ ਜੇਲ੍ਹ ਦੇ ਵਿੱਚ ਹੀ ਰੱਖਣਾ, ਔਰ ਪੋਲੀਟੀਕਲ ਵਿਰੋਧੀਆਂ ਦੇ ਵਿੱਚ ਸਭ ਤੋਂ ਨੰਬਰ ਇੱਕ ਕੌਣ ਹੈ? ਬਿਕਰਮ ਮਜੀਠੀਆ। ਪਹਿਲਾਂ ਇੱਕ ਐਨਡੀਪੀਐਸ ਦਾ ਕੇਸ ਪਿਛਲੀ ਸਰਕਾਰ ਨੇ ਦਿੱਤਾ, ਉਹ ਸਰਕਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਆ ਕੇ ਜ਼ੋਰ ਲਾ ਲਿਆ, ਸੁਪਰੀਮ ਕੋਰਟ ਤੱਕ ਮੂੰਹ ਦੀ ਖਾ ਕੇ ਸਰਕਾਰ ਵਾਪਸ ਆਈ। ਫਿਰ ਇੱਕ ਡੀਏ ਦਾ ਪਰਚਾ ਦਿੱਤਾ। ਹੁਣ ਡੀਏ ਦੇ ਕੇਸ ਦੇ ਵਿੱਚ, ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ ਦੇ ਵਿੱਚ ਨਾ ਹਜ਼ਾਰ ਏਕੜ ਲੱਭਿਆ, ਨਾ ਜਿਹੜੀ ਇੱਕ ਸੌ ਇਕਤਾਲੀ ਕਰੋੜ, ਪੰਜ ਸੌ ਚਾਲੀ ਕਰੋੜ, ਵੱਡੀਆਂ ਵੱਡੀਆਂ ਗੱਲਾਂ ਬਹੁਤ ਮਾਰੀਆਂ, ਲੱਭਿਆ ਕੱਖ ਵੀ ਨਹੀਂ। ਕੋਰਟ ਨੇ ਵੀ ਸਿਰਫ ਇਹ ਕਹਿ ਕੇ ਬੇਲ ਡਿਸਮਿਸ ਕੀਤੀ ਟ੍ਰਾਇਲ ਕੋਰਟ ਨੇ ਕਿ ਜੀ ਹਲੇ ਇਨਵੈਸਟੀਗੇਸ਼ਨ ਔਨ। ਕਮਾਲ ਦੀ ਗੱਲ ਇਹ ਦੇਖੋ ਵੀ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਪੱਕੇ ਪੈਰੀ ਪਰਚਾ ਦਿੱਤਾ, ਉਹ ਸੱਠ ਦਿਨ ਇਨਵੈਸਟੀਗੇਟ ਹੀ ਕਰਦੀ ਰਹੀ। ਸੱਠਵੇਂ ਦਿਨ ਵੀ ਆ ਕੇ ਜਿਹੜਾ ਫਟਾਫਟ ਟਰੰਕਾਂ 'ਚ ਲਿਜਾ ਕੇ ਕੋਰਟ ਦੇ ਵਿੱਚ ਕਿ ਜੀ ਪਤਾ ਨਹੀਂ ਚਾਰ ਟਰੰਕ ਲਿਆਏ ਆ, ਜਾ ਕੇ ਚਲਾਨ ਤਾਂ ਦੇਣਾ ਪਿਆ ਵੀ ਜੇ ਉਦਣ ਵੀ ਚਲਾਨ ਨਾ ਦਿੰਦੇ ਤਾਂ ਅਗਲੇ ਦਿਨ ਬਿਕਰਮ ਮਜੀਠੀਆ ਦੀ ਡਿਫਾਲਟ ਬੇਲ ਹੋ ਜਾਣੀ। ਹੁਣ ਜਿਹੜੇ ਕੱਲ ਜਿਹੜੀ ਕੇਸ 'ਚ ਐਸਆਈਟੀ ਆਈ ਹੈ, ਉਹ ਦੋ ਹਜ਼ਾਰ ਬਾਈ ਦਾ ਪਰਚਾ, ਦੋ ਹਜ਼ਾਰ ਬਾਈ ਦੇ ਪਰਚੇ ਨੂੰ ਇਹ ਜਦੋਂ ਸੁਪਰੀਮ ਕੋਰਟ ਡਰੱਗ ਦੇ ਕੇਸ 'ਚ ਵੀ ਗਏ ਨੇ, ਉਸ ਐਫੀਡੇਵਿਟ ਦੇ ਵਿੱਚ ਵੀ ਉਹਦਾ ਪਰਚੇ ਦਾ ਜ਼ਿਕਰ ਹੈ। ਪਰਚਾ ਕਾਹਦਾ ਹੈ? ਉੱਥੇ ਕੋਈ ਅੰਮ੍ਰਿਤਸਰ ਦੇ ਵਿੱਚ ਰੈਵਨਿਊ ਰਿਕਾਰਡ 'ਚੋਂ ਕੋਈ ਰਜਿਸਟਰੀ ਗਾਇਬ। ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਆ ਗਿਆ, ਉਹ ਪਰਚੇ ਦੇ ਵਿੱਚ ਕੀ ਹੋਇਆ ਜੀ? ਹੁਣ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਔਨ ਰਿਕਾਰਡ ਬਿਆਨ ਦਿੱਤਾ ਵੀ ਜੀ ਮੈਨੂੰ ਲੋਕ ਆ ਕੇ ਜਿਹੜੇ ਮੇਰੇ ਨਾਲ ਦੇ ਨੇ ਉਹ ਕਹਿੰਦੇ ਨੇ ਦੇਖਿਓ ਕਿਤੇ ਮਜੀਠੀਆ ਬਾਹਰ ਨਾ ਆ ਜੇ, ਕਹਿੰਦਾ ਮੈਂ ਕਿਹਾ ਨਹੀਂ ਆਉਣ ਦਿੰਦਾ। ਹੁਣ ਸਿਰਫ ਇਹੀ ਕਵਾਇਦ ਹੈ ਕਿ ਇੱਕ ਤੋਂ ਬਾਅਦ ਇੱਕ ਝੂਠਾ ਪਰਚਾ ਕੋਈ ਤਿਆਰ ਕਰਕੇ ਰੱਖ ਲਓ, ਜੇ ਉਧਰ ਬੇਲ ਉਧਰ ਪਾ ਦਿਆਂਗੇ। ਤਾਂ ਹੀ ਤਾਂ ਤੁਸੀਂ ਦੇਖਿਆ ਹੋਣਾ ਕਿ ਜਿੱਦਣ ਅੰਮ੍ਰਿਤਸਰ ਵੀ ਵਿਜੀਲੈਂਸ ਇਹਨਾਂ ਨੂੰ ਫੜਨ ਗਈ ਹੈ, ਉਦਣ ਦਾ ਵੀ ਇੱਕ ਪਰਚਾ ਰਜਿਸਟਰ ਕੀਤਾ ਇਹਨਾਂ ਨੇ, ਕਹਿੰਦੇ ਜੀ ਪੁਲਿਸ ਨੂੰ ਡਿਊਟੀ ਨਹੀਂ ਕਰਨ ਦਿੱਤੀ। ਉਹ ਵੀ ਸਾਰੀ ਚੀਜ਼ ਵੀਡੀਓ ਰਿਕਾਰਡਿੰਗ ਦੇ ਵਿੱਚ ਹੈ, ਉੱਥੇ ਕੋਈ ਐਸੀ ਗੱਲ ਨਹੀਂ ਹੋਈ ਕਿ ਡਿਊਟੀ ਤੋਂ ਰੋਕਿਆ ਗਿਆ, ਇਹ ਤਾਂ ਪੁਲਿਸ ਧੱਕੇ ਨਾਲ ਵੜੀ ਹੈ ਤੇ ਉੱਥੇ ਸਪੋਰਟਰ ਪਹਿਲਾਂ ਮੌਜੂਦ ਸੀ, ਉਹ ਇੱਕ ਝੂਠਾ ਪਰਚਾ।
ਮਹੀਨੇ ਬਾਅਦ ਉਹ ਵੀ।
ਇੱਕ ਮਹੀਨੇ ਬਾਅਦ, ਮਤਲਬ ਉਹਦੀ ਰਿਪੋਰਟ ਵੀ ਇੱਕ ਮਹੀਨੇ ਬਾਅਦ, ਇਹ ਨਹੀਂ ਕਿ ਪਰਚਾ ਇੱਕ ਮਹੀਨੇ ਬਾਅਦ। ਪੁਲਿਸ ਨੇ ਲਿਖਿਆ ਕਿ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਹੈ ਇੱਕ ਮਹੀਨੇ ਬਾਅਦ। ਜਿਹੜੀ ਚੀਜ਼ ਚੈਨਲਾਂ ਤੇ ਚੱਲ ਗਈ, ਉਹ ਲੋਕਲ ਪੁਲਿਸ ਨੂੰ ਇੱਕ ਮਹੀਨੇ ਬਾਅਦ ਉਹਦੀ ਸ਼ਿਕਾਇਤ ਮਿਲੀ ਹੈ। ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਰੇ ਤਾਂ ਇੱਕ ਤੋਂ ਇੱਕ ਬਾਅਦ ਪਰਚਾ ਵਿਕਰਮ ਮਜੀਠੀਆ ਉੱਤੇ ਦਿੱਤਾ ਜਾ ਰਿਹਾ ਹੈ, ਤੇ ਦੂਜੇ ਪਾਸੇ ਰਮਨ ਅਰੋੜਾ ਜੀ ਦੇ ਮੁਕੱਦਮੇ 'ਚ ਕੀ ਹੋਇਆ ਜੀ? ਵਿਜੇ ਸਿੰਗਲਾ ਦੇ ਕੇਸ 'ਚ ਕੀ ਹੋਇਆ? ਉਹ ਤਾਂ ਹੁਣ ਹਾਈ ਕੋਰਟ ਤੱਕ ਸੀਐਫਐਸਐਲ ਦੀ ਅਧਿਕਾਰੀ ਸੰਦੀਪ ਕੌਰ ਹੀ ਚਲੀ ਗਈ ਵੀ ਜਿਹੜੀ ਰਿਪੋਰਟ ਤੇ ਕੈਂਸਲੇਸ਼ਨ ਫਾਈਲ ਹੋਈ ਹੈ, ਉਹ ਸੀਐਫਐਸਐਲ ਨੇ ਜਾਲੀ ਤਿਆਰ ਕੀਤੀ ਹੈ, ਜਿਹੜੀ ਮੈਂ ਰਿਪੋਰਟ ਬਣਾਈ ਸੀ ਉਹ ਵੱਖਰੀ ਸੀ। ਚਰਨਜੀਤ ਚੰਨੀ ਦੇ ਖਿਲਾਫ ਭਗਵੰਤ ਮਾਨ ਜੀ ਪੀਸੀ ਕੀਤੀ ਸੀ, ਅੱਗੇ ਜੀ ਦੋ ਕਰੋੜ ਮੰਗਿਆ ਖਿਡਾਰੀ ਤੋਂ, ਉਹਦਾ ਕੀ ਬਣਿਆ? ਰਾਜਾ ਵੜਿੰਗ ਕਾਂਗਰਸ ਦੇ ਲੀਡਰ ਦਾ ਜਿਹੜਾ ਚੈਸੀਆਂ ਵਾਲਾ ਕੇਸ ਆ, ਉਹਦਾ ਕੀ ਬਣਿਆ? ਸਰਾਰੀ ਸਾਹਿਬ ਦਾ ਕੀ ਬਣਿਆ? ਅਮਿਤ ਰਤਨ ਦਾ ਕੀ ਬਣਿਆ? ਵਿਕਰਮ ਮਜੀਠੀਆ ਤੇ ਆਪਾਂ ਰੋਜ਼ ਨਵਾਂ ਪਰਚਾ ਦੇਣਾ। ਸੋ ਇੱਥੋਂ ਸਪਸ਼ਟ ਹੈ ਕਿ ਪੋਲੀਟੀਕਲ ਵੈਂਡੇਟਾ ਤਹਿਤ ਸਾਰਾ ਕੁਝ ਕੀਤਾ ਜਾ ਰਿਹਾ।
ਉਹ ਚੁੱਪ ਕਰ ਗਏ, ਤਾਂ ਕਰਕੇ ਉਹਨਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਜਿਹੜੇ
ਨਹੀਂ, ਕਾਂਗਰਸ ਨਾਲ ਹੱਥ ਮਿਲਾ ਲਓ। ਕਾਂਗਰਸ ਤਾਂ ਇਹਨਾਂ ਦੀ ਬੀ ਟੀਮ ਹੈ। ਮਤਲਬ ਭਗਵੰਤ ਮਾਨ ਸਾਹਿਬ ਦਾ ਜ਼ੋਰ ਲੱਗਿਆ ਪਿਆ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਨਾ ਜੇ ਜੇ ਅਸੀਂ ਜਾਂਦੇ ਹਾਂ ਤਾਂ ਕਾਂਗਰਸ ਨੂੰ ਕਬਜ਼ਾ
ਹਾਂਜੀ, ਇਹ ਜੋ ਬਾਈ ਬਿਕਰਮ ਮਜੀਠੀਆ ਦੇ ਵਕੀਲ ਆ ਜੋ ਅਰਸ਼ਦੀਪ ਕਲੇਰ ਸੀ। ਤੇ ਹੁਣ ਆਪਾਂ ਜਿਹੜੀ ਕਿ ਅੱਗੇ ਮਾਮਲਾ ਤੁਹਾਨੂੰ ਸਾਰਾ ਦੱਸਣ ਜਾ ਰਿਹਾ, ਜਿਹਦੇ ਵਿੱਚ ਹੁਣ ਇਹਨਾਂ ਦਾ ਕਹਿਣਾ ਇਹ ਆ ਵੀ ਬਿਕਰਮ ਮਜੀਠੀਆ ਨੂੰ ਇੱਕ ਫਸਾਇਆ ਜਾ ਰਿਹਾ। ਤਾਂ ਹੁਣ ਆਪਾਂ ਇਹ ਵੀ ਕਹਾਂਗੇ, ਜੋ ਵੀ ਆਪਣੇ ਪੰਜਾਬੀ ਭੈਣ ਭਰਾ ਜੋ ਵੀ ਆਪਣੀ ਵੀਡੀਓ ਦੇਖ ਰਿਹਾ, ਵੀ ਤੁਹਾਡਾ ਕੀ ਕਹਿਣਾ ਬਈ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤੇ ਪਰ ਹੁਣ ਪੂਰਾ ਮਾਮਲਾ ਜਿਹੜਾ ਕਿ ਇਹਨਾਂ ਦੇ ਵਕੀਲ ਦੇ ਬਿਆਨ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਆ, ਜਿਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦੇ ਹੀ ਬਿਕਰਮ ਮਜੀਠੀਏ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਹੁਣ ਇਹਨਾਂ ਦਾ ਕਹਿਣਾ ਇਹ ਆ ਵੀ ਸੱਠ ਦਿਨ ਤੱਕ ਬਿਕਰਮ ਮਜੀਠੀਆ ਹਾਲੇ ਤੱਕ ਇਹਨਾਂ ਹਿਰਾਸਤ ਦੇ ਵਿੱਚ ਆ। ਕਦੇ ਇਹ ਬਹਾਨਾ ਲਾਉਂਦੇ ਆ ਵੀ ਜੀ ਜਿਹੜਾ ਕਿ ਇਹਦੇ ਤੋਂ ਇੱਕ ਸੌ ਚਾਲੀ ਕਰੋੜ ਜਿਹੜਾ ਕਿ ਬਰਾਮਦ ਹੁੰਦਾ, ਬੈਂਕਾਂ ਵਿੱਚ ਲੈਣ ਦੇਣ ਦੱਸਿਆ ਜਾਂਦਾ, ਤੇ ਪੰਜ ਸੌ ਚਾਲੀ ਕਰੋੜ ਦੇ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ, ਤੇ ਹਜ਼ਾਰ ਏਕੜ ਜ਼ਮੀਨ ਇਹਨਾਂ ਦੀ ਪਤਨੀ ਦੇ ਨਾਂ ਤੇ, ਗਨੀਮ ਕੌਰ ਦੇ ਨਾਂ ਤੇ। ਤਾਂ ਇਹ ਸਭ ਝੂਠ ਆ ਜੋ ਇਹ ਵਕੀਲ ਦਾ ਕਹਿਣਾ। ਤੇ ਪਰ ਹੁਣ ਬਈ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੇ ਹਰ ਰੋਜ਼ ਦੀਆਂ ਮੁਸੀਬਤਾਂ ਬਿਕਰਮ ਮਜੀਠੀਆ ਦੀਆਂ ਵੱਧ ਰਹੀਆਂ, ਤੇ ਹੁਣ ਇਹਨਾਂ ਦਾ ਕਹਿਣਾ ਇਹ ਆ ਵੀ ਇੱਕ ਬਿਕਰਮ ਮਜੀਠੀਆ ਨੂੰ ਫਸਾਇਆ ਜਾ ਰਿਹਾ। ਤਾਂ ਇਹਦੇ ਵਿੱਚ ਹੁਣ ਫੈਸਲਾ ਆਪਣੀ ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਹੀ ਕਰੂਗੀ ਵੀ ਤੁਹਾਡਾ ਕੀ ਕਹਿਣਾ। ਇਹ ਖਬਰ ਤੁਸੀਂ ਸੁਣੀ ਲਈ। ਇਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਸੀਐਮ ਭਗਵੰਤ ਮਾਨ ਪੰਜਾਬ ਦੇ ਵਿੱਚ ਹੜ੍ਹਾਂ ਦਾ ਇੱਕ ਹੁਣ ਆਪਾਂ ਕਹਿ ਦਈਏ ਵੀ ਹੜ੍ਹਾਂ ਨਾਲ ਪਰੇਸ਼ਾਨ ਹੋ ਰਹੇ ਸਾਡੇ ਕਿਸਾਨ ਭਰਾਵਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ, ਪਸ਼ੂ ਡੰਗਰ ਸਾਰੇ ਪਾਸਿਓਂ ਪਰੇਸ਼ਾਨੀ ਹੋ ਰਹੀ ਆ। ਇੱਕ ਪਾਸੇ ਮੀਂਹ ਆ ਰਿਹਾ ਤੇ ਇੱਕ ਪਾਸੇ ਹੜ੍ਹ, ਜਿਹੜੇ ਕਿ ਮਗਰੋਂ ਆਪਾਂ ਕਹਿ ਦਈਏ ਵੀ ਜਿਵੇਂ ਹੁਣ ਘੱਗਰ ਦਰਿਆ, ਕੋਈ ਵੱਡੇ ਵੱਡੇ ਹੋਰ ਦਰਿਆ ਖੋਲ੍ਹ ਦਿੱਤੇ ਗਏ ਤੇ ਪੰਜਾਬ ਦੇ ਵਿੱਚ ਬੁਰਾ ਹਾਲ ਹੋ ਰਿਹਾ। ਫਰੀਦਕੋਟ ਦੀਆਂ ਖਬਰਾਂ ਆ ਰਹੀਆਂ, ਹੋਰ ਵੀ ਕਈ ਤਰ੍ਹਾਂ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ। ਤੇ ਪਰ ਜਿਹੜਾ ਇਹ ਭਗਵੰਤ ਮਾਨ ਆ, ਸੀਐਮ ਭਗਵੰਤ ਮਾਨ, ਇਹ ਇਹਨੂੰ ਘੁੰਮਣ ਦੀ ਹੋਈ ਪਈ ਆ।
ਇਹ ਟੂਰਾਂ ਤੇ ਫਿਰਦਾ ਗਾ। ਤਾਂ ਇਹਨੂੰ ਪੰਜਾਬ ਦੀ ਗੱਲਬਾਤ ਜੇ ਕਹੀਏ ਤਾਂ ਸਾਡੇ ਪੰਜਾਬ ਦਾ ਕੋਈ ਦੁੱਖ ਨਹੀਂ, ਕੋਈ ਦਰਦ ਨਹੀਂ। ਤੇ ਰਹਿ ਗਈ ਗੱਲ ਬਿਕਰਮ ਮਜੀਠੀਏ ਦੀ, ਇਹ ਝੂਠੇ ਪਰਚੇ ਪਾਈ ਜਾ ਰਹੇ ਇਹਦੇ ਤੇ। ਤਾਂ ਇਹ ਬਈ ਉਹਨਾਂ ਦੇ ਵਕੀਲ ਦਾ ਕਹਿਣਾ ਸੀ ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹੇ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।